Hello guys, good morning, welcome to my new vlog. ਤੇ I hope ਤੇ ਗਾਇਜ਼ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਆ ਗਾਇਜ਼। ਤੇ ਗਾਇਜ਼ ਹੁਣੇ ਉੱਠੇ ਬਸ, 7 ਵਜੇ ਆ।
ਉੱਠ ਜਾ, ਉੱਠ ਜਾ, ਆ ਲੈ ਫੜ ਦੁੱਧ ਪੀ ਲੈ।
ਦੁੱਧ ਲਿਆਓ ਮੰਮੀ। ਗੁੱਡ ਮਾਰਨਿੰਗ ਜੀ।
ਆ ਲੈ ਫੜ ਦੁੱਧ ਪੀ। ਵੈਰੀ ਗੁੱਡ ਮਾਰਨਿੰਗ ਜੀ।
ਰੱਖ ਦੋ ਉੱਥੇ ਦੁੱਧ।
ਆ ਦੁੱਧ ਚੱਕ ਲੈ ਆਪਣਾ, ਦੁੱਧ ਪੀ ਲੈ। ਤੇ ਮੈਂ ਵੀ ਹੁਣ ਰੈਡੀ ਹੋ ਜਾਵਾਂ।
ਮੈਨੂੰ ਵੀ ਛੱਡਣ ਜਾਣਾ ਹੈ, ਮੈਨੂੰ ਜਾਣਾ ਹੈ। ਉਹਨਾਂ ਦਾ ਸ਼ੂਟ ਅੱਜ। ਹੋਇਓ ਰੈਡੀ। ਤੇ ਮੈਂ ਨੇ ਵੀ ਚਾਹ ਪੀ ਲਈ ਆ। ਲਓ ਜੀ ਗਾਇਜ਼, ਆਪਾਂ ਹੁਣ ਰੋਟੀ ਪਾਣੀ ਖਾ ਕੇ ਹੋ ਚੁੱਕੇ ਹਾਂ ਫ੍ਰੀ। ਤੇ ਹੁਣ ਚੱਲੀਏ ਜੌਬ ਤੇ। ਅੱਜ ਤਾਂ ਜਲਦੀ ਟਾਈਮ ਨਾਲ ਹੀ ਵਿਹਲੇ ਹੋ ਗਏ, ਅੱਜ ਨਹੀਂ ਲੇਟ ਹੋਏ। ਨਹੀਂ ਤਾਂ ਜ਼ਿਆਦਾਤਰ ਲੇਟ ਹੀ ਹੁੰਨੇ ਆ। ਇੱਧਰ ਮਾਇਰਾ ਰੋਟੀ ਖਾ ਰਹੀ ਆ। ਖਾ ਲਈ ਆ?
ਚੱਲ ਰਿਹਾ ਕੰਮ।
ਚੱਲ ਰਿਹਾ। ਕੜ੍ਹੀ ਚੌਲ ਖਾ ਲਏ? ਨਹੀਂ, ਸਾੜੀ ਹੋਈਆਂ ਮਿਰਚਾਂ ਪਾ ਕੇ ਕੜ੍ਹੀ। ਹਾਂਜੀ ਗਾਇਜ਼, ਅਸੀਂ ਹੁਣ ਜਾ ਰਹੇ ਹਾਂ ਆਪਣੀ ਜੌਬ ਤੇ।
ਸ਼ੇਰ ਆ ਰਹੇ।
ਪਹਿਲਾਂ ਮੈਂ ਲੋਕਲ।
ਬੱਕਰਾ ਮੈਂ ਖੁੱਲ੍ਹਾ ਹੀ ਛੱਡਣਾ ਹੈ, ਪਾ ਦੇਣਾ।
ਕੀ ਕਹਿੰਦੇ ਬਾਈ?
ਕੱਟ ਕੇ।
ਸ਼ੇਰ ਆ ਰਹੇ ਆ?
ਸ਼ੇਰ।
ਸ਼ਿਵਰਾਤਰੀ ਦੇ?
ਸ਼ਿਵਰਾਤਰੀ ਨਹੀਂ।
ਹਾਂ।
ਇੱਕ ਦਿਨ ਪਹਿਲਾਂ, 25 ਤਰੀਕ ਨੂੰ।
ਇੱਕ ਦਿਨ ਪਹਿਲਾਂ ਆ ਰਹੇ ਆ?
ਜਿਸ ਦਿਨ ਬਰਾਤ ਆ ਸ਼ਿਵ ਜੀ ਦੀ।
ਅੱਛਾ।
ਉਸ ਦਿਨ।
ਦੇਖ ਕੇ ਆਵਾਂਗੇ, ਕੋਈ ਨਹੀਂ।
ਰਾਮਬਾਗ ਪਹੁੰਚ ਦੇਖਣੇ।
ਰਾਮਬਾਗ? ਕੋਈ ਨਹੀਂ, ਜਾ ਕੇ ਦੇਖਾਂਗੇ। ਚੱਲ ਹੁਣ ਚਲੀਏ, ਦੇਖੀ ਜਾਣਾ ਮੈਨੂੰ ਹੁਣ। ਜਾਣਾ ਨਹੀਂ? ਹਾਂਜੀ ਗਾਇਜ਼, ਵਿਹਲੇ ਹੋਣ ਤੋਂ ਬਾਅਦ ਮੈਂ ਆ ਗਿਆ ਹੁਣ ਸ਼ਾਪ ਤੇ। ਇਸ ਤੋਂ ਬਾਅਦ ਮੈਂ ਗਾਇਜ਼ ਜਾਣਾ ਆ ਅੰਮ੍ਰਿਤਸਰ, ਕੋਈ ਕੰਮ ਆ ਅੰਮ੍ਰਿਤਸਰ ਕੋਈ, ਤੇ ਜਾਣਾ। ਹੋਰ ਬਸ 11:30 ਵਜੇ ਤੱਕ ਜਾਣਾ।
ਹਾਂਜੀ ਗਾਇਜ਼, ਉਸ ਤੋਂ ਬਾਅਦ ਮੈਂ ਚੱਲ ਗਿਆ ਓਵਨ, ਆ ਖਾਧਾ ਮਸ਼ਰੂਮ ਰੈਪ, ਨਾਲ ਖਾਧੇ ਮੈਂ ਫਰਾਈਜ਼। ਓਵਨ ਐਕਸਪ੍ਰੈਸ ਰੈਸਟੋਰੈਂਟ, ਜਿਹੜਾ ਕਿ ਪਰਾਗਪੁਰ ਰੋਡ ਤੇ ਮੌਜੂਦ ਹੈ। ਕਾਫੀ ਵਧੀਆ ਡਿਸ਼ਿਸ ਮਿਲਦੀਆਂ ਗਾਇਜ਼ ਇੱਥੇ ਖਾਣ 'ਚ। ਫਰੈਂਚ ਫਰਾਈਜ਼ ਵੀ ਇਹਨਾਂ ਦੇ ਕਾਫੀ ਟੇਸਟੀ ਸੀਗੇ। ਤੇ ਜਿਹੜਾ ਇਹਦਾ ਨਾਂ ਸੀਗਾ ਮਸ਼ਰੂਮ ਰੈਪ, ਆ ਮਸ਼ਰੂਮ ਰੈਪ ਖਾਧਾ, ਉਹ ਵੀ ਕਾਫੀ ਟੇਸਟੀ ਸੀਗਾ। ਮਸ਼ਰੂਮ ਕਾਫੀ ਐਡ ਕੀਤੇ ਹੋਏ ਸੀ ਵਿੱਚ ਇਹਦੇ।
ਹਾਂਜੀ ਦੋਸਤੋ, ਜਿੱਦਾਂ ਕਿ ਤੁਹਾਨੂੰ ਦੱਸਿਆ ਮੈਂ ਓਵਨ ਐਕਸਪ੍ਰੈਸ ਹੁਣੇ ਆਪਾਂ ਖਾਧਾ ਮਸ਼ਰੂਮ ਵਾਲਾ ਰੈਪ ਤੇ ਨਾਲ ਫਰਾਈਜ਼। ਇਸ ਗਾਇਜ਼ ਢਿੱਡ ਨਹੀਂ ਭਰਿਆ, ਤੁਹਾਨੂੰ ਪਤਾ ਮੰਮੀ ਹੈ ਨਹੀਂ ਗੇ, ਉਹ ਤਾਂ ਰੋਟੀ ਗਰਮ ਗਰਮ ਲਾਹ ਕੇ ਖਵਾਉਂਦੇ ਆ। ਬਸ ਹੁਣ ਖਾ ਕੇ ਤੇ ਗਾਇਜ਼ ਹੁਣ ਜਾ ਰਿਹਾ ਮੈਂ ਘਰ ਨੂੰ। ਹਾਂਜੀ ਗਾਇਜ਼, ਜਿੱਦਾਂ ਕਿ ਖਾਣ ਤੋਂ ਬਾਅਦ ਮੈਂ ਆ ਗਿਆ ਹੁਣ ਆਪਣੇ ਘਰ ਨੂੰ। ਤੇ ਕੁਝ ਗੱਲਾਂ ਇੱਦਾਂ ਦੀਆਂ ਆ ਗਾਇਜ਼, ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਕਿ ਬੜਾ ਸੋਚ ਸਮਝ ਕੇ ਤੁਰਦੇ ਹਾਂ ਜ਼ਿੰਦਗੀ 'ਚ, ਠੋਕਰਾਂ ਇੰਨੀਆਂ ਖਾਧੀਆਂ ਕਿ ਹੁਣ ਤਾਂ ਸਾਫ਼ ਰਸਤੇ ਵੀ ਕੰਡਿਆਂ ਵਾਂਗ ਲੱਗਦੇ ਨੇ। ਤੇ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਦੋਸਤੋ ਇੱਦਾਂ ਆ ਕਿ ਕੌਣ ਹੈ ਆਪਣਾ, ਕੌਣ ਬੇਗਾਨਾ, ਕਿਸੇ ਦੇ ਬਾਰੇ ਕਹਿ ਜਾਵਾਂ। ਮਾਂ ਮੇਰੀ ਮੈਨੂੰ ਇਹ ਸਿਖਾਇਆ, ਚੁੱਪ ਰਹਿ ਕੇ ਸਭ ਕੁਝ ਸਹਿ ਜਾਣਾ। ਕਿਉਂਕਿ ਯਾਰ ਤੁਹਾਡਾ ਦਮਨ ਜਲੰਧਰ ਤੋਂ।
ਹਾਂਜੀ ਗਾਇਜ਼, ਜਿੱਦਾਂ ਤੁਹਾਨੂੰ ਮੈਂ ਸਵੇਰੇ ਦੱਸਿਆ ਸੀ ਮੈਂ ਅੰਮ੍ਰਿਤਸਰ ਜਾਣਾ ਆ, ਮੈਂ ਥੋੜ੍ਹਾ ਲੇਟ ਹੋ ਗਿਆ ਸੀਗਾ, ਇਸ ਕਰਕੇ ਗਾਇਜ਼ ਹੁਣ ਮੈਂ ਜਾ ਰਿਹਾ ਅੰਮ੍ਰਿਤਸਰ। ਸਕੂਟਰੀ ਲਾਵਾਂਗੇ ਪਾਰਕਿੰਗ 'ਚ, ਪਾਰਕਿੰਗ 'ਚ ਲਾ ਕੇ ਲਾਵਾਂਗੇ ਬੱਸ ਸਿੱਧੀ ਅੰਮ੍ਰਿਤਸਰ ਦੀ। ਤੇ ਗਾਇਜ਼ ਤਾਂ ਨਾਲ ਕਰਦੇ ਗੱਲਬਾਤ। ਹਾਂਜੀ ਗਾਇਜ਼, ਅਸੀਂ ਚੜ੍ਹ ਚੁੱਕੇ ਹਾਂ ਹੁਣ ਬੱਸ 'ਚ, ਬਹਿ ਗਏ ਹਾਂ ਅੰਮ੍ਰਿਤਸਰ ਦੀ ਬੱਸ 'ਤੇ। ਉਹਦੇ ਨੰਬਰ 1 ਤੇ। ਹਾਂਜੀ ਗਾਇਜ਼, ਅਸੀਂ ਪਹੁੰਚ ਚੁੱਕੇ ਹਾਂ ਅੰਮ੍ਰਿਤਸਰ ਸਾਹਿਬ, ਉਤਰ ਗਏ ਬੱਸ ਅੱਡੇ ਤੇ। ਹੁਣ ਮੁੰਡੇ ਨੂੰ ਕਰੀਏ ਫੋਨ ਜਿਹੜਾ ਬੁਲਾਇਆ ਸੀ ਭਾਜੀ ਨੂੰ, ਤੇ ਚੱਲਦੇ ਹਾਂ ਹੁਣ ਉਹ। ਗਾਇਜ਼, ਆਟੋ ਲੈ ਲਿਆ। ਆਟੋ ਭਾਈ ਕਹਿੰਦੇ ਆ ਕਿ ਭਰ ਕੇ ਤੁਰਨਾ, ਜੇ ਸਪੈਸ਼ਲ ਜਾਣਾ ਤਾਂ ਸਾਲਮ ਆ, ਜੇ ਭਰ ਕੇ ਜਾਣਾ ਤਾਂ ਦੇਖ ਲਓ। ਮੈਂ ਕਿਹਾ ਚੱਲ ਭਰ ਕੇ ਚੱਲ ਪੈਂਦੇ ਹਾਂ। ਲਓ ਜੀ, ਭਾਈ ਹੁਣੀ ਸਾਨੂੰ ਮਿਲ ਚੁੱਕੇ ਆ, ਆਪਣੇ ਭਾਈ ਆ, ਆਪਣੇ ਮੇਰੇ ਨਾਲ ਕੰਮ ਕਰਦੇ ਸੀਗੇ, ਕਪਿਲ ਭਾਈ। ਹੋਰ ਕਪਿਲ ਭਾਜੀ, ਠੀਕ ਠਾਕ ਜੋ?
ਹਾਂਜੀ ਜੀ, ਵਧੀਆ ਜੀ, ਹੋਰ ਜੀ?
ਬਸ ਵਧੀਆ। ਆਹ ਦੇਖ ਲਓ ਹਿੰਦੂ ਸਭਾ ਕਾਲਜ, ਜਿਹੜਾ ਕਿ ਬਾਘਾਪੁਰ ਰੋਡ ਦੇ ਉੱਤੇ ਮੌਜੂਦ ਆ ਜੀ। ਗਾਇਜ਼, ਫ੍ਰੀ ਹੋ ਗਏ ਆਪਾਂ ਹੁਣ ਤੇ ਸਾਨੂੰ ਲੱਗ ਗਈ ਹੁਣ ਭੁੱਖ ਤੇ ਰੋਟੀ ਪਾਣੀ ਆਪਾਂ ਖਾਧਾ ਨਹੀਂ। ਭਾਜੀ ਕਹਿੰਦੇ ਆਪਾਂ ਤੁਹਾਨੂੰ ਅੰਮ੍ਰਿਤਸਰ ਦੀ ਫਿਸ਼ ਕੋਈ ਸਪੈਸ਼ਲ ਚੀਜ਼ ਖਵਾਉਂਦੇ ਆ। ਆ ਦੇਖਦੇ ਸਪੈਸ਼ਲ ਚੀਜ਼ ਕਿਹੜੀ ਆ। ਇਹ ਹੈ ਕੀ ਭਾਜੀ? ਚਾਪ। ਚਾਪ ਕਿਹੜੀ ਆ? ਲਓ ਜੀ, ਚਾਂਪ ਖਾਈਏ ਗਾਇਜ਼, ਅੰਮ੍ਰਿਤਸਰ ਦੀ ਸਪੈਸ਼ਲ ਡਿਸ਼। ਲਓ ਜੀ, ਕਪਿਲ ਭਾਈ ਨੂੰ ਮਿਲ ਲਿਆ, ਅਸੀਂ ਹੁਣ ਚੱਲਦੇ ਹਾਂ ਆਪਣੇ ਘਰ ਨੂੰ। ਚੰਗਾ ਕਪਿਲ ਭਾਜੀ। ਓਕੇ ਜੀ, ਓਕੇ। ਠੀਕ ਹੈ, ਦਿਨ ਮਿਲਾਂਗੇ ਜੀ। ਬੱਸ ਅੱਡੇ ਦਾ ਆਟੋ ਲੈ ਲਿਆ ਜੀ। ਗਾਇਜ਼, ਫਾਈਨਲੀ ਅਸੀਂ ਕਪਿਲ ਭਾਈ ਨੂੰ ਮਿਲ ਲਿਆ ਤੇ ਅਸੀਂ ਹੁਣ ਜਾ ਰਹੇ ਹਾਂ ਵਾਪਸ ਘਰ ਨੂੰ, ਆਟੋ 'ਚ ਬਹਿ ਗਏ ਹਾਂ ਜੀ। ਗਾਇਜ਼, ਦੇਖੋ ਅੰਮ੍ਰਿਤਸਰ ਦੀਆਂ ਰੌਣਕਾਂ, ਸਬਜ਼ੀ, ਫਰੂਟ ਮਾਰਕੀਟ। ਹਾਂਜੀ ਗਾਇਜ਼, ਅਸੀਂ ਆ ਗਏ ਹੁਣ ਬੱਸ ਅੱਡੇ, ਇੱਥੋਂ ਲਈ ਹੈ ਜਲੰਧਰ ਦੀ ਬੱਸ ਆਪਣੇ ਸ਼ਹਿਰ ਦੀ। ਹਾਂਜੀ ਗਾਇਜ਼, ਆ ਆਪਾਂ ਨੂੰ ਮਿਲ ਗਈ ਬੱਸ ਜਲੰਧਰ ਸ਼ਹਿਰ ਦੀ, ਹਰਿਆਣਾ ਰਾਜ੍ਯ ਪਰਿਵਹਨ। ਹਾਂਜੀ ਗਾਇਜ਼, ਅਸੀਂ ਆ ਗਏ ਹੁਣ ਆਪਣੇ ਸ਼ਹਿਰ ਤੇ ਚੱਕੀ ਹੁਣ ਆਪਣੀ ਸਕੂਟਰੀ, ਚਲੀਏ ਆਪਣੇ ਘਰ ਹੁਣ।
ਆ ਲੱਗੀ ਗਾਈਜ਼ ਆਪਣੀ ਐਕਟਿਵਾ ਤੇ ਮੰਮੀ ਕਹਿੰਦੇ ਮੈਂ ਵੀ ਆ ਰਹੀ ਆ, ਮੈਨੂੰ ਵੀ ਲੈ ਲਈ। ਉਹ ਬੱਸ ਅੱਡੇ ਪਹੁੰਚ ਗਏ ਆ। ਹੁਣ ਰਾਮ ਮੰਡੀ ਵੇਟ ਕਰਕੇ ਅਸੀਂ ਦੋਨਾਂ ਨੇ ਘਰ ਚੱਲ ਜਾਣਾ। ਗਾਈਜ਼ ਮੰਮੀ ਮਿਲ ਚੁੱਕੇ ਆ। ਮੰਮਾ, ਕਿੱਦਾਂ ਰਿਹਾ ਸਾਰੀ ਦਿਹਾੜੀ ਫਿਰ ਤੁਹਾਡਾ?
ਬਹੁਤ ਵਧੀਆ ਰਿਹਾ, ਸ਼ੂਟ ਤੇ ਸੀਗੇ ਅੱਜ ਸ਼ਾਹਕੋਟ।
ਚੰਗਾ ਹੋਇਆ ਤੁਸੀਂ ਮੈਨੂੰ ਫੋਨ ਕਰ ਦਿੱਤਾ।
ਹੋਰ ਕੀ, ਮੈਂ ਕਿਹਾ ਪੁੱਛ ਲੈਂਦੀ ਹਾਂ ਕਿੱਥੇ ਆ, ਨਹੀਂ ਤੇ ਫਿਰ ਮੈਂ ਆਪਣੇ ਆਪ ਹੀ ਆ ਜਾਣਾ।
ਗਾਈਜ਼, ਮਿਲਦੇ ਘਰ ਜਾ ਕੇ। ਫਾਈਨਲੀ ਗਾਈਜ਼, ਹੁਣ ਆ ਗਏ ਆਪਾਂ ਘਰ। ਇੰਨਾ ਥੱਕ ਗਏ। ਮੰਮੀ ਲਾ ਤੁਸੀਂ ਵੀ ਥੱਕ ਗਏ ਹੋਣੇ ਹਨਾ ਸਾਰੀ ਦਿਹਾੜੀ?
ਨਹੀਂ ਤੇ ਬਸ ਹੋ ਗਈ, ਮੈਂ ਤਾਂ ਬਹੁਤ ਜ਼ਿਆਦਾ ਥੱਕ ਗਈ ਮੈਂ ਤਾਂ।
ਮਾਇਰਾ ਵੀ ਕਹਿੰਦੀ ਥੱਕ ਗਏ ਹੋਣੇ। ਚੱਲ ਫਿਰ ਮਾਇਰਾ, ਪਿਲਾ ਦੇ ਪਾਣੀ।
ਪੁੱਛ ਇਹਨੂੰ ਥੱਕ।
ਚਾਹ ਬਣਾਈ ਆ?
ਚਾਹ ਦਾ ਟਾਈਮ ਰੋਟੀ ਦਾ? ਹੁਣ ਚਾਹ ਦਾ ਟਾਈਮ ਤਾਂ ਨਹੀਂ ਹੈਗਾ ਮੈਨੂੰ।
ਠੀਕ ਹੈ ਗਾਈਸ, ਇੱਥੋਂ ਕਰਦੇ ਹਾਂ ਅਸੀਂ ਵਲੌਗ the and. ਉਮੀਦ ਕਰਦਾ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਹੋਗੀ। Like, comment, share.